ਇਹ ਜਿਹੜਾ ਪਾਣੀ ਹੈ ਨਾ, ਇਹ ਕਸੂਰ ਨਾਲੇ ਦਾ ਇਧਰੋਂ ਪਾਣੀ ਆਉਂਦਾ, ਅੰਮ੍ਰਿਤਸਰ ਦਾ ਪਾਣੀ ਇਧਰੋਂ ਆਉਂਦਾ, ਮਸਤਗੜ੍ਹ, ਕਲਸਾ, ਅਲਗੋਂ ਕੋਠੀ ਦਾ ਸਾਰਾ ਪਾਣੀ ਇੱਧਰ ਦੀ ਆਣ ਕੇ ਤੇ ਪਾਕਿਸਤਾਨ ਦੇ ਨਾਲ ਪਿੰਡ ਕਸੂਰ ਹੈ, ਉਹ ਕਸੂਰ ਦੇ ਬੈਕ ਸਾਈਡ ਦੇ ਪਿੰਡ ਦੇ ਨਾਲ ਹੋ ਕੇ ਪਾਣੀ ਆਉਂਦਾ। ਉਹ ਜਦੋਂ ਪਾਣੀ ਜ਼ਿਆਦਾ ਆਇਆ ਨਾ, ਇਹ ਇੱਥੋਂ ਬੰਨ ਕਮਜ਼ੋਰ ਸੀ। ਬੰਨ ਕਮਜ਼ੋਰ ਹੋਣ ਕਾਰਨ ਸਿੰਮਦਾ ਸਿੰਮਦਾ ਇੱਥੋਂ ਬੰਨ ਜਿਹੜਾ ਫਿਰ ਟੁੱਟ ਗਿਆ ਜੀ। ਇੱਥੋਂ ਬੰਨ ਟੁੱਟਣ ਦੇ ਨਾਲ ਰਾਤ ਸਾਰੀ ਰਾਤ ਹੀ ਲੱਗੇ ਰਹੇ, ਦਿਨ ਤੜਕੇ 4 ਵਜੇ ਬੰਨ ਵੱਜਾ। ਬਾਬੇ ਭੂਰੇ ਵਾਲੇ ਦੇ ਕਾਲਸੇ ਵਾਲਿਆਂ ਦੀਆਂ ਵੀ ਪ੍ਰੋਬਲਮ ਆਈਆਂ ਤੇ ਉਹਨਾਂ ਦੇ ਨਾਲ ਇਹ ਫਿਰ ਵੱਜ ਗਿਆ ਬੰਨ। ਤੋੜੇ ਵਗੈਰਾ ਲਾ ਕੇ ਸਾਰਾ ਇਹ ਬੰਨ ਕਮਜ਼ੋਰ ਹੋਣ ਕਾਰਨ ਇੱਥੇ ਟੁੱਟਾ ਪਾਣੀ। ਇਹਨੇ ਅੰਦਰ ਬਹੁਤ ਜ਼ਿਆਦਾ ਹੀ ਨੁਕਸਾਨ ਕੀਤਾ, ਯਾਨੀ ਕਿ ਘੱਟ ਤੋਂ ਘੱਟ ਵੀ 800-900 ਕਿੱਲਾ ਜਿਹੜਾ ਨੇ ਬਰਬਾਦ ਕਰਤਾ ਪਾਣੀ।
ਤੇ ਉਹਦਾ ਮੁਆਵਜ਼ਾ ਮਿਲਿਆ ਕੋਈ?
ਨਹੀਂ, ਕੋਈ ਉਹਦਾ ਮੁਆਵਜ਼ਾ ਨਹੀਂ। ਉਧਰ ਇਹ ਪਾਣੀ ਪੈ ਗਿਆ ਸਾਨੂੰ, ਉਧਰੋਂ ਸਾਨੂੰ ਹਰੀਕੇ ਵਾਲੇ ਹੈਡ ਦਾ ਪਾਣੀ ਪਿਆ।
ਹਾਂ। ਹਾਂ ਹਾਂ।
ਉਧਰਲੀ ਸਾਈਡ ਦਾ ਪੈ ਜਾਣਾ, ਉਹਦਾ ਵੀ ਪਾਣੀ ਤਰੀਕੇ ਥਾਂ ਜ਼ਿਆਦਾ ਪਾਣੀ ਦੋਵਾਂ ਦਾ ਇਕੱਠਾ ਹੋਣ ਕਾਰਨ
ਹਾਂ ਹਾਂ।
ਹੂੰ ਹੂੰ
ਤੇ ਸਾਰਾ ਹੀ ਜਿਹੜਾ ਅੰਦਰ ਤਬਾਹੀ ਨੇ ਮਚਾ ਦਿੱਤਾ।
ਹੂੰ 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 ਹੂੰ।
ਤੇ ਸਾਨੂੰ 23 ਚ ਵੀ ਮਾਰ ਪਈ ਆ, 25 ਚ ਵੀ ਮਾਰ ਪਈ ਆ, 18 ਚ ਵੀ ਸਾਨੂੰ ਮਾਰ ਪਈ ਆ।
ਹੂੰ ਹੂੰ।
ਹਾਂਜੀ, ਸਾਨੂੰ 16 ਚ ਵੀ ਮਾਰ ਪਈ ਪਾਣੀ।
ਤੇ ਇਹ ਕਿੱਥੋਂ ਤੱਕ ਜ਼ਮੀਨ ਤੁਹਾਡੀ?
ਇਹ ਜ਼ਮੀਨ ਦਾ ਆਪਣਾ ਉਹ ਲੇਵਲ ਤਾਂ ਬੜੀ ਪਿੱਛੋਂ ਹੀ ਸ਼ੁਰੂ ਹੋ ਜਾਂਦਾ, ਖੇਮ ਕਰਨ ਦੇ ਲਾਗੋਂ ਹੀ, ਉਧਰੋਂ ਆਪਣੇ ਬਾਬਾ ਸਾਹਿਬ ਸਿੰਘ ਸ਼ਹੀਦ ਤੱਕ ਜਿਹੜੀ ਪਾਣੀ ਨੇ ਬਰਬਾਦੀ ਕੀਤੀ।
ਹੂੰ।
ਹਾਂ ਹਾਂ ਹਾਂ।
ਤੁਹਾਡੀ ਕਿੰਨੀ ਇੱਧਰ ਨੂੰ ਤੇ ਉਹਨਾਂ ਦੀ ਕਿੰਨੀ?
ਇਹ 2.5 ਕਿੱਲੇ ਦਾ ਆਪਣਾ ਹੈ ਜੀ।
ਇਹ ਤੁਹਾਡਾ?
ਹਾਂ, ਨਹੀਂ ਨਹੀਂ, ਆਪਣਾ ਦੇ ਅੱਗੇ ਹੈ ਜੀ।
ਅੱਛਾ।
ਹਾਂਜੀ।
ਤੇ ਦੂਜੀ ਜ਼ਮੀਨ?
ਇਹ ਮੀਆਂ ਖੇਮ ਕਰਨ ਦੀ ਜ਼ਮੀਨ ਪੈ ਜਾਂਦੀ।
ਇਹ ਮੀਆਂ ਦਾ ਇਲਾਕਾ।
ਅੱਛਾ।
ਹਾਂਜੀ, ਅੱਗੇ ਮਹਿਦੀਪੁਰ ਦਾ ਅਜਨਾ ਇਲਾਕਾ।
ਆ ਜਾਓ, ਆ ਜਾਓ, ਤੁਸੀਂ ਆ ਜਾਓ।
ਹਾਂਜੀ।
ਆਜੋ ਸਰ।
ਹਾਂ। ਇਹ ਇੱਥੇ ਆਪਾਂ ਮਕਾਨ ਬਣਾ ਸਕਦੇ ਹਾਂ ਕਿ ਨਹੀਂ?
ਨਹੀਂ ਜੀ, ਇੱਥੇ ਆਪਾਂ ਮਕਾਨ ਨਹੀਂ ਬਣਾ ਸਕਦੇ।
ਨਹੀਂ, ਅੱਗੇ ਨਹੀਂ ਬਣਾ।
ਹਾਂ
ਇੱਥੇ ਦਾ ਜ਼ਮੀਨ ਦਾ ਵੀ ਸਾਨੂੰ ਬੜੀ ਪਰੇਸ਼ਾਨੀ।
ਹਾਂ ਹਾਂ।
10 ਵਜੇ ਗੇਟ ਖੁੱਲਣਾ ਜੀ ਤੇ 4 ਵਜੇ ਸਾਡਾ ਭਲਾ ਜਿੰਨਾ ਮਰਜ਼ੀ ਕੰਮ ਰਹਿੰਦਾ
ਹਾਂ।
ਖੇਤੀਬਾੜੀ ਕਰਨ 'ਚ ਬਹੁਤ ਦਿੱਕਤ ਆਉਂਦੀ।
ਆ ਖੇਤੀ ਦਾ, ਉਹ ਸਾਨੂੰ ਛੱਡ ਕੇ ਤੁਰੰਤ ਹੀ ਉੱਥੋਂ ਵਾਪਸ ਆਉਣਾ ਪੈਣਾ।
ਹਾਂ। ਹਾਂ ਹਾਂ।
ਅੰਦਰ ਅੱਗੇ ਸਾਡਾ ਕੋਈ ਰਹਿ ਜਾਂਦੇ, ਜਿਵੇਂ ਹਾਲ ਆਪਾਂ ਰਹਿ ਗਿਆ, ਕੋਈ ਸੁਹਾਗਾ ਰਹਿ ਗਿਆ ਆਪਣਾ, ਹੁਣ ਆਪਾਂ ਕਹੀ ਤੱਕ ਵੀ ਜਿਹੜੀ ਦਾਤਰੀ ਤੱਕ ਵੀ ਸ਼ਾਮ ਨੂੰ ਵਾਪਸ ਲੈ ਕੇ ਆਉਣੀ ਹੈ ਜੀ।
ਹਾਂ ਹਾਂ। ਹਾਂ ਹਾਂ।
ਜੋ ਚੀਜ਼ ਲਿਖਤ ਚਲੇਗੀ ਆ, ਉਹ ਸ਼ਾਮ ਨੂੰ ਲਿਖਤ ਤੋਂ ਬਾਹਰ ਵਾਪਸੀ ਇਸ ਤਰ੍ਹਾਂ ਹੀ ਆਉਣੀ।
ਹੂੰ, ਬੜਾ ਤਕੜਾ ਪਹਿਰਾ ਹੈ।
ਜੇ ਸਾਨੂੰ ਲੇਬਰ ਹੈ, ਜਦੋਂ ਝੋਨਾ ਲਾਉਣੇ ਆ ਅੰਦਰ, ਅਸੀਂ 5000 ਰੁਪਇਆ ਇਸ ਝੋਨੇ ਦੀ ਲਵਾਈ ਦਿੱਤੀ ਆ ਤੇ ਜਿਹੜਾ ਝੋਨਾ ਸਾਡਾ ਬਰਬਾਦ ਹੋ ਗਿਆ।
ਹਾਂ।
ਹੂੰ
ਹਾਂ ਹਾਂ।
ਜੇ ਯੂਰੀਆ ਪਾਉਣੀ ਆ ਤੇ ਉਹ ਵੀ ਅਸੀਂ ਕਿੰਨੇ ਗੱਟੇ ਲਗਾਏ ਆ, ਉਹ ਖਾਲੀ ਬੈਗ ਲਿਆਣ ਕੇ ਫਿਰ ਗੇਟ ਤੇ ਚੈੱਕ ਕਰਾਉਣੇ।
ਹਾਂ।
ਵੀ ਇਹ ਤਾਂ ਸਹੀ ਮੁਸ਼ਕਲ ਆ ਸਾਡੇ। ਹੁਣ ਪਿਓ ਦਾਦੇ ਦੀਆਂ ਜ਼ਮੀਨਾਂ, ਸਾਡੀ ਮਾਲਕੀ ਜ਼ਮੀਨ ਆ, ਅਸੀਂ ਛੱਡ ਨਹੀਂ ਸਕਦੇ।
ਹਾਂ ਹਾਂ।
ਸਾਡੀ ਠੇਕੇ ਤੇ ਕੋਈ ਜ਼ਮੀਨ ਇੱਥੇ 30,000 ਨੂੰ ਨਹੀਂ ਲੈਂਦਾ।
ਹੂੰ ਹੂੰ। ਤੇ ਲਵਾਈ ਮਹਿੰਗੀ ਉੱਧਰ ਆਪਣੇ?
ਹਾਂਜੀ, ਲਵਾਈ ਮਹਿੰਗੀ, ਲਵਾਈ ਏਦਾਂ ਮਹਿੰਗੀ। ਹੁਣ ਸਵੇਰੇ ਉੱਠਦਿਆਂ ਸਾਰ ਲੇਬਰ ਨੇ 5 ਵਜੇ ਲੱਗ ਪੈਣਾ ਪਿੱਛੇ,
ਟਾਈਮ ਬਰਬਾਦ ਹੁੰਦਾ ਨਾ ਲੇਬਰ ਦਾ।
ਹਾਂ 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 ਹਾਂ।
ਇਹ ਇੱਥੇ 10 ਵਜੇ ਲੱਗਣਾ ਜੀ।
ਹੂੰ ਹੂੰ
ਫੇਰ ਪਨੀਰੀ ਨੂੰ ਐ ਨੂੰ ਟਰਾਲੀ ਦੇ ਇੱਧਰ ਕਰੋ, ਉੱਧਰ ਕਰੋ, ਚੈਕਿੰਗ ਕਰਨੀ।
ਚੈੱਕ ਕਰਨੀ ਨਾ।
ਹੂੰ।
ਉਹ ਲੇਬਰ ਵਾਲਿਆਂ ਦਾ ਯਾਰ ਮੈਂ ਪਿੱਛੇ ਅੱਗੇ ਘਰ ਲਾਉਣਾ ਤੇ ਮੈਂ ਪਿੱਛੇ ਤਾਂ 3 ਕਿੱਲੇ ਲਾ ਲੈਣੇ, ਅੱਗੇ ਮੇਰੇ ਤੋਂ ਕਿੱਲਾ ਲੱਗਣਾ ਸਾਰੀ ਦਿਹਾੜੀ।
ਤੇ ਇੱਥੇ ਬਿਜਲੀ ਹੈਗੀ ਹੈ?
ਹਾਂਜੀ, ਲਾਈਟ ਦਾ ਪ੍ਰਬੰਧ ਹੈ ਜੀ।
ਅੱਛਾ, ਨਹੀਂ ਟਿਊਬਵੈੱਲ ਵੀ ਲਾ ਸਕਦੇ?
ਹਾਂਜੀ, ਲਾਈਟ ਦਾ। ਹਾਂਜੀ, ਟਿਊਬਵੈੱਲ ਅੰਦਰ ਲਾ ਸਕਦੇ ਆਪਾਂ।
ਹਾਂ।
ਉਹ ਆਪਾਂ ਨੂੰ ਤੋਂ ਪਰਮਿਸ਼ਨ ਲੈਣੀ ਪੈਂਦੀ ਫਿਰੋਜ਼ਪੁਰੋਂ, ਮੇਨ ਦਾ ਹੈੱਡਕੁਆਟਰ ਜਿਹੜਾ, ਉਹਨਾਂ ਤੋਂ ਪਰਮਿਸ਼ਨ ਲੈ ਕੇ ਤੇ ਫੇਰ ਆਪਾਂ ਨੂੰ ਟਿਊਬਵੈੱਲ ਲਾ ਸਕਦੇ।
ਅੱਛਾ। ਅੱਛਾ।
ਹਾਂਜੀ।
ਤੇ ਉਹਨਾਂ ਨਾਲ ਗੱਲਾਂ ਵੀ ਕਰ ਸਕਦੇ?
ਨਹੀਂ ਜੀ, ਕੋਈ ਨਹੀਂ ਉਹਨਾਂ ਨਾਲ ਗੱਲਬਾਤ ਨਾ।
ਹੈਂ?
ਨਾ ਜੀ ਨਾ।
ਪਰ ਉਹਨਾਂ ਜਦੋਂ ਬੰਨ ਰੁੜਿਆ ਮਦਦ
ਨਾ ਜਦੋਂ ਜਦੋਂ ਵੱਟ ਨਾਲ ਵੱਟ ਲੱਗਦੀ ਹੈ ਯਾਰ, ਫੇਰ ਗੱਲਬਾਤ
ਨਾ ਜੀ, ਕੋਈ ਨਹੀਂ ਉਹਨਾਂ ਉਹ ਆਪਣਾ ਹਾਂਜੀ, ਨਾ ਨਹੀਂ, ਉਹ ਗੱਲਬਾਤ BSF ਦੇ ਜਵਾਨ ਜਾਂਦੇ ਆ।
ਨਾਲ ਮੁਲਾਜ਼ਮ ਜਾਂਦੇ ਆ ਜੀ, ਉਹਦਾ ਵਿੱਚ ਝਾਕਣ ਨਹੀਂ ਦਿੰਦੇ ਉਹਨੂੰ, ਤੇ ਗੱਲਬਾਤ ਦੂਰ ਦੀ ਗੱਲ ਆ।
ਹਾਂਜੀ।
ਹੂੰ ਹੂੰ।
ਤੇ ਉਹ ਉਹਨਾਂ ਨੇ ਉਧਰ ਦੀ ਸਰਕਾਰ ਨੇ ਬੰਨ ਜ਼ਿਆਦਾ ਮਜ਼ਬੂਤ ਕੀਤਾ।
ਉਹਨਾਂ ਦੀ ਸਰਕਾਰ ਦਾ ਜੀ ਬਹੁਤ ਜ਼ਿਆਦਾ ਹੀ ਬੰਨ ਮਜ਼ਬੂਤ ਆ। ਇਹਦਾ ਜਿਹੜਾ BSF ਹੈ ਨਾ, ਇੱਕ ਆਪਣਾ ਜਵਾਨ, ਇਹ ਤਨਖਾਹ ਆਪਣੇ Punjab ਤੋਂ ਲੈਣ ਡਿਆ ਤੇ ਰਾਖੀ ਦੋ ਦੇਸ਼ਾਂ ਦੀ ਕਰਦਾ ਪਿਆ।
ਅੱਛਾ।
ਉਧਰ ਦਾ ਬੰਦਾ ਇਹਨੇ ਇੱਧਰ ਨਹੀਂ ਆਉਣ ਦੇਣਾ, ਇੱਧਰ ਦਾ ਬੰਦਾ ਉਧਰ ਨਹੀਂ ਜਾਣ ਦੇਣਾ, ਤੇ ਉਹ ਆਪਦੇ ਅਰਮਾਨ ਨਾਲ ਕੰਮਕਾਰ ਕਰਦੇ ਪਏ। ਉਹ ਵੇਖੋ ਜੇ ਟਰੈਕਟਰ ਚੱਲਦਾ ਪਿਆ ਨਾ ਪਾਕਿਸਤਾਨ ਦੇ ਵਿੱਚ, ਤੇ ਇੱਥੇ ਸਾਡੇ ਵੇਖ ਲਓ ਵੀ ਨਾ ਕਦੇ ਦੇ
ਹਾਂ ਹਾਂ ਹਾਂ
ਉਹ ਰੋਕਦੇ ਥੱਲੇ।
ਬੰਦੇ ਕੱਢ ਕੇ ਬਾਹਰ ਕੱਢੇ।
ਸਾਨੂੰ ਮਨਾਹੀ, ਅਸੀਂ 6 ਵਜੇ ਤੋਂ
ਹਾਂ, ਉਹਨਾਂ ਦਾ।
ਸਾਨੂੰ ਬਣਾਈ ਇੱਕ।
6 ਵਜੇ ਤੋਂ ਬਾਅਦ ਅਸੀਂ ਪਿੱਛੇ ਵੀ ਨਹੀਂ ਕੰਮ ਕਰ ਸਕਦੇ।
ਹਾਂ, ਅਸੀਂ ਪਰਲੇ ਬੰਨੇ ਬਾਰਡਰ ਲਾਈਨ ਤੇ ਉੱਤੇ ਟਰੈਕਟਰ ਨਹੀਂ ਲਿਜਾ ਸਕਦੇ।
ਹੂੰ ਹੂੰ
ਆਪਣੀ ਆਪਦੀ ਜ਼ਮੀਨ, ਸਾਡੀ ਜ਼ਮੀਨ ਦੀ ਕਟੌਤੀ ਵੀ ਹੋਈ ਆ, ਤੇ ਆ ਵੀ ਸਾਡੀ ਜ਼ਮੀਨ ਦੇ ਵਿੱਚ ਜਿਹੜਾ ਰਸਤਾ ਆ ਵੀ ਜ਼ਮੀਨ ਸਾਡੀ 'ਚ ਰਸਤਾ, ਅੱਗੇ ਰੋਡ ਸਾਡੀ ਜ਼ਮੀਨ ਦੇ ਵਿੱਚ ਹੈ ਜੀ।
ਹਾਂ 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 ਹਾਂ। ਪਰ ਜੇ ਇਹਦੇ ਮੋਦੀ ਸਾਹਿਬ ਕਹਿੰਦੇ ਆ ਵੀ ਮੈਂ ਭਾਰਤ ਜਿਹੜਾ ਇੱਕ ਬਹੁਤ ਨਕਸ਼ੇ ਦਾ ਦੇਸ਼ ਆ, ਫਿਰ ਇਹਨਾਂ ਨਾਲੋਂ ਤਾਂ ਉਹਨਾਂ ਨੇ ਪਾਕਿਸਤਾਨ ਵਾਲਿਆਂ ਨੇ ਬੰਨ ਆਪਣੇ ਮਜ਼ਬੂਤ ਕੀਤੇ ਆ ਤੇ ਸਾਡਾ ਬੰਨ ਤਾਂ ਬਹੁਤ ਕਮਜ਼ੋਰ ਆ।
ਮੋਦੀ ਸਾਹਿਬ ਤਾਂ ਉੱਥੇ ਏਸੀ ਵਾਲੇ ਕਮਰੇ 'ਚ ਹੀ ਬੈਠੇ ਲਿਖੀ ਜਾਂਦੇ ਕਾਗਜ਼ੀ ਵਾਰ ਕਾਰਵਾਈ ਕੀਤੀ ਜਾਂਦੇ। ਗਰਾਊਂਡ ਲੈਵਲ ਤੇ ਆਣ ਕੇ ਸਾਡੇ ਕੋਲ ਬਾਰਡਰ ਤੇ ਆਣ ਕੇ ਪੁੱਛਿਆ ਦੁੱਖ ਤਕਲੀਫ ਤੁਹਾਡੇ ਵੀ ਕੀ ਤੁਹਾਨੂੰ ਕੋਈ ਸਾਨੂੰ ਅਸੀਂ ਹੁਣ ਸਾਡੀ ਫਸਲ ਬਰਬਾਦ ਹੋ ਗਈ ਆ ਤੇ ਅਸੀਂ ਆਪਦੇ ਕੋਲੋਂ ਜਿਹੜਾ ਜਾ ਕੇ ਖਰਚਾ ਕਰਕੇ ਤੇ ਫਿਰ ਇਹਨੂੰ।
ਹਮ। ਤੇ ਹੁਣ ਇਹ ਕਣਕਾਂ ਕਦੋਂ ਬੀਜੀਆਂ ਜਾਣੀਆਂ ਇੱਧਰ ਵਾਲੀਆਂ?
ਕਣਕਾਂ ਜੀ ਹੁਣ ਜਿੱਦਾਂ ਜਿੱਦਾਂ ਕੋਈ ਪੈਲੀ ਉੱਚੀ ਆ ਉਹ ਛੇਤੀ ਆ ਗਈ ਵੱਤਰ, ਜਿਹੜੀ ਕੋਈ ਨੀਵੀਂ ਪੈਲੀ ਹੋ ਜੇ ਟਾਈਮ ਲੈ ਰਹੀ।
ਹਾਂ, ਚਲੋ ਜਦੋਂ ਇਹ ਬੀਜਣੀਆਂ ਹੋਈਆਂ ਉਦੋਂ ਤਾਂ ਆਪਾਂ ਨਾਲ ਆ ਤੁਹਾਡੇ।
ਹਾਂਜੀ ਹਾਂ, ਫੇਰ ਇਹਦਾ ਸਾਨੂੰ ਟਿਊਬਵੈੱਲਾਂ ਦੀ ਬੜੀ ਮੁਸ਼ਕਲ ਆਉਂਦੀ ਆ ਕਿ ਪਾਣੀ ਤੋਂ ਸਕਦਾ ਰਾਤ ਆ ਜੀ ਤੇ ਉਹਨੂੰ ਟਿਊਬਵੈੱਲ ਨੂੰ ਰਾਤ ਨੂੰ ਅਸੀਂ ਕਿੱਥੋਂ ਬੰਦ ਕਰਾਂਗੇ। ਸਾਡੇ ਟਿਊਬਵੈੱਲ ਅੰਦਰ ਜਿਹੜੇ ਨਾ ਘੱਟ ਤੋਂ ਘੱਟ ਵੀ ਤੇ 20 ਟਿਊਬਵੈੱਲ ਜਿਹੜੇ ਬੰਦ ਹੀ ਹੋ ਚੁੱਕੇ ਆ, ਖਰਾਬ ਹੋ ਗਏ ਬੋਰ, ਦੁਬਾਰਾ ਬੋਰ ਫੇਰ ਕਰਨੇ ਪੈਣੇ।
ਬੋਰ ਖਰਾਬ ਹੋ ਜਾਂਦੇ ਜੇ ਪਾਣੀ ਪੈ ਕੇ।
ਹੂੰ ਹੂੰ, ਹੂੰ।
ਹਾਂਜੀ, ਕਿਉਂ ਗੱਬ ਜੰਮ ਜਾਂਦੀ ਤੇ ਫਿਲਟਰ ਜਾਮ ਹੋ ਜਾਂਦੇ ਆ ਤੇ ਪਾਣੀ ਲਹਿੰਦਾ ਨਹੀਂ, ਇਹ ਜਾਣ ਨਹੀਂ ਦਿੰਦੇ ਤੇ ਓਨਾ ਚਿਰ ਨੂੰ।
ਤੇ ਤੁਹਾਡੇ ਕੋਲ ਇੱਥੋਂ ਆਪਣਾ ਐਮਪੀ ਕੋਈ ਨਹੀਂ ਆਇਆ ਪੁੱਛਦਾ ਵੀ ਤੁਹਾਡੀ ਕੀ ਪਾਰਲੀਮੈਂਟ 'ਚ ਗੱਲ ਕਰੀਏ ਜਾਂ ਨਾ?
ਨਾ ਜੀ ਨਾ, ਸਾਡੇ ਕੋਲ ਕੋਈ ਨਹੀਂ,
ਸਾਡੇ ਪਹਿਲਾਂ ਉਹ ਬਣਦਾ ਰਿਹਾ ਅਜਨਾਲਾ ਸਾਹਿਬ, ਨਾ ਕਦੀ ਉਹ ਆਏ ਆ ਤੇ ਨਾ ਮਗਰੋਂ ਡਿੰਪਾ ਬਣਿਆ, ਉਹ ਵੀ ਨਹੀਂ ਆਇਆ।
ਨਾ ਕੋਈ ਨਹੀਂ ਸਾਡੇ ਕੋਈ ਨਹੀਂ ਅਜੇ ਤੱਕ ਸਾਡੇ ਕੋਲ।
ਕੋਈ ਨਹੀਂ ਆਉਂਦਾ ਇੱਥੇ।
ਪ੍ਰਧਾਨ ਸਾਹਿਬ ਜੀ, ਇਹਨਾਂ ਦੀ ਗੱਲ ਸਾਡੇ ਮਾਝੇ ਵਾਲਿਆਂ ਦੀ ਕਦੀ ਕਿਸੇ ਨੇ ਪਾਰਲੀਮੈਂਟ 'ਚ ਉਠਾਈ ਨਹੀਂ। 99 ਦੇ ਵਿੱਚ ਤੁਸੀਂ ਜਦੋਂ ਬਣੇ ਹੋ, 99 'ਚ ਤੁਸੀਂ ਵਨ ਰੈਂਕ ਤੇ ਵਨ ਪੈਨਸ਼ਨ ਦੀ ਗੱਲ ਵੀ ਕੀਤੀ ਸੀ, ਜਿਹੜੇ ਅੱਜ 35 35 40 40 ਹਜ਼ਾਰ ਸੂਬੇਦਾਰ ਵੀ ਤਨਖਾਹ ਲੈਂਦੇ ਆ। ਪਰ ਹੁਣ ਉਸ ਤੋਂ ਬਾਅਦ ਕਿਸਾਨੀ ਦਾ ਤੇ ਜਵਾਨੀ ਦਾ ਮੁੱਦਾ ਕਿਸੇ ਵੀ ਪਾਰਲੀਮੈਂਟ 'ਚ ਨਹੀਂ ਉਠਾਇਆ। ਜਦੋਂ ਤੁਸੀਂ ਸੰਗਰੂਰ 'ਚ ਬਣੇ ਹੋ ਉਦੋਂ ਇੱਕ ਪੂਰੇ ਵਰਲਡ 'ਚ ਗੱਲ ਗਈ ਸੀ ਕਿ ਸਿੱਖ ਜਿਹੜੀ ਆ ਉਹ ਗੁਲਾਮੀ ਦਾ ਅਹਿਸਾਸ ਉਹਨਾਂ ਨੂੰ ਹੋ ਰਿਹਾ।
ਆਹ ਦੇਖ ਲਓ ਤਾਰਾਂ ਲੱਗੀਆਂ।
ਹਾਂ ਆ।
ਹਾਂਜੀ ਹਾਂਜੀ।
ਜਿਹੜਾ ਅੱਗੇ ਜਿੱਥੇ ਆਪਾਂ ਹੁਣ ਜਾਣਾ, ਉਹ ਇਹਦੇ ਨਾਲੋਂ 10-15 ਫੁੱਟ ਇਲਾਕਾ ਨੀਵਾਂ ਹੈ,
ਤੇ ਜਦੋਂ ਤੁਸੀਂ
ਦੂਜੇ ਨੰਬਰ ਤੇ ਇਹ ਬੇਨਤੀ ਆ ਜੀ, ਆਹ ਵੇਖੋ, ਆਹ ਜਿਹੜੀ ਹੁਣ ਤਾਰ ਆ ਲਾ ਰਹੇ ਨਾ ਮਾਨ ਸਾਹਿਬ, ਜਾਲੀ ਵਾਲੀ, ਆਹ ਜਾਲੀ ਵਾਲੀ ਤਾਰ ਲਾ ਰਹੇ ਨੇ,
ਲੈਵਲ।
ਅੱਛਾ,
ਇਹਦੇ ਨਾਲ ਸਾਡਾ ਐਡਾ ਹੀ ਨੁਕਸਾਨ ਇਹ ਘਾਣ ਕਰਨ ਲੱਗੇ ਆ, ਜਿਹੜਾ ਵੀ ਇੱਕ ਦੁਸ਼ਮਣ ਸਾਡੇ ਇੱਕ ਤੋਂ ਪੈਦਾ ਹੋ ਗਿਆ ਨਾ, ਇਹ ਤੀਜਾ ਦੁਸ਼ਮਣ ਇਹ ਚੱਲ ਪਿਆ।
ਹਾਂ।
ਅੱਛਾ,
ਇਹਦੇ ਵਿੱਚੋਂ ਵੀ ਜਿੱਡੀ ਇਹ ਜਾਲੀ ਵਾਲੀ ਤਾਰ ਹੈ, ਇਹਦੇ ਵਿੱਚੋਂ ਚਿੜੀ ਨਹੀਂ ਬਾਹਰ ਆਉਣੀ, ਨਹੀਂ ਨਾ ਆਉਣੀ।
ਹਾਂ, ਹੂੰ,
ਹੁਣ ਜਿਹੜਾ ਜੋ ਸੂਰਿਆ ਨੇ ਸਾਡੀ ਸਾਰੀ ਫਸਲ ਖਰਾਬ ਕਰ।
ਅੱਛਾ,
ਹਾਂਜੀ, ਅੱਗੇ ਕੋਈ ਤਾਰ ਦੇ ਵਿੱਚ ਕ੍ਰਾਸ ਹੋ ਜਾਂਦਾ ਸੀ ਕੋਈ ਜਾਨਵਰ, ਹੁਣ ਉਹ ਵੀ ਬੰਦ ਹੋ ਜਾਣਾ, ਚਿੜੀ ਤੱਕ ਨਹੀਂ ਹੋਗਾ।
ਹਾਂ ਹਾਂ
ਉਹ ਸਾਰੇ ਜਾਨਵਰਾਂ ਨੇ ਸਾਡੀ ਖੇਤੀ ਬਰਬਾਦ ਕਰਨੀ। ਜਦੋਂ ਅਸੀਂ ਸਾਡੀ ਫਸਲ ਪੱਕਦੀ ਹੈ ਨਾ, ਅਸੀਂ ਆਨੇ ਸਾਨੂੰ ਕੋਈ ਕਰੰਟ ਵਗੈਰਾ ਲਾ ਲੈਂਦੇ, ਸਾਡੀ ਕੋਈ ਬਚਾਅ ਹੋ ਸਕੇ।
ਹਾਂ ਹਾਂ।
ਉਹ ਆਂਦੇ ਨਾ, ਕਰੰਟ ਵਗੈਰਾ ਵੀ ਨਹੀਂ ਕੋਈ ਲਾਉਂਦੇ।
ਇਹ ਹੁਣ ਤੋੜ ਹੀ ਬੰਨ ਤੇ ਲੱਗੀ।
ਹਾਂਜੀ, ਤੋੜ ਹੀ ਲੱਗੇਗੀ।
ਤੇ ਜਦੋਂ ਬੀਬੀਆਂ ਪਾਰ ਜਾਂਦੀਆਂ, ਇੱਥੇ ਲੇਡੀ
ਹਾਂਜੀ, ਉਹ ਹੈ ਖੇਮਕਰਨ ਹੈੱਡਕੁਆਟਰ ਚ ਹੈਗਾ ਉਹਨਾਂ ਦਾ।
ਇੱਥੇ ਆਉਂਦੀਆਂ?
ਹਾਂਜੀ, ਹਾਂਜੀ ਹਾਂਜੀ। ਫੇਰ ਆ ਜਿਹੜੀ ਲਾਈਟ ਲੱਗੀ ਆ, ਇਹ ਲਾਈਟਾਂ ਦਾ ਸਾਡਾ ਇੰਨਾ ਨੁਕਸਾਨ ਆ, ਅਗਲੀ ਸਾਈਡ ਤੇ ਵਿੱਚ ਥੱਲੇ ਝੋਨਾ ਨਹੀਂ ਪੱਕਣਾ।
ਹਾਂ
ਹੂੰ।
ਫਸਲ ਬਹੁਤ
ਫਟਾਫਟ ਅਸੀਂ ਰੌਂਡਾ ਮਾਰ ਕੇ ਤੇ ਥੱਲੇ ਫਿਰ ਉਹ ਝੋਨੇ ਦੇ ਉੱਤੇ ਵੱਢਣ ਤੋਂ ਪਹਿਲਾਂ 5-7 ਦਿਨ ਮਾਰਦੇ, ਫਿਰ ਉਹ ਦਾਣੇ ਬਣਦੇ। ਉਹਦੇ ਵਿੱਚ ਅੱਧੇ ਫੋਕ ਹੋ ਜਾਂਦਾ, ਅੱਧਾ ਬਣ।
ਅੱਛਾ, ਲਾਈਟ ਦਾ ਨਾ।
ਹਾਂਜੀ, ਚਾਨਣ ਰਹਿੰਦਾ।
ਚਾਨਣ ਰਹਿੰਦਾ ਨਾ, ਬਹੁਤ ਜ਼ਿਆਦਾ ਚਾਨਣ ਹੈ, ਕਿਉਂਕਿ ਫਸਲ ਨੂੰ ਹਨੇਰਾ ਵੀ ਚਾਹੀਦਾ, ਚਾਨਣ ਵੀ ਚਾਹੀਦਾ।
ਕਣਕਾਂ ਦੀ ਵੀ ਸਾਨੂੰ ਫੇਰ ਮੁਸ਼ਕਲ, ਕਣਕ ਅੱਧੀ ਪੱਕਣੀ ਆ ਤੇ ਅੱਧੀ ਨਹੀਂ।
ਹਾਂ,
ਇੱਥੇ 24 ਘੰਟੇ ਚਾਨਣ ਹੀ ਰਹਿਣਾ।
ਜੇ ਅਸੀਂ ਆਖਿਆ ਸਾਨੂੰ ਥੋੜੀ ਜਿਹੀ ਲਾਈਟ ਸਿੱਧਾ ਕਰ ਲੈਂਦੋ, ਨਹੀਂ ਨਹੀਂ, ਉਹ ਸਾਡਾ ਜੋ ਪਿੱਛੋਂ ਆਦੇਸ਼, ਉਹ ਆਦੇਸ਼ ਨਹੀਂ ਚੱਲਾਂਗਾ।
ਹਾਂ।
ਇਹ ਤਾਂ ਮਾਨ ਸਾਹਿਬ ਬਹੁਤ ਜ਼ਿਆਦਾ ਇਹਨਾਂ ਦਾ ਦਰਦ ਵੱਡਾ ਹੈ ਵਿਚਾਰਿਆਂ ਦਾ।
ਨਹੀਂ, ਤੁਸੀਂ ਕਹਿੰਦੇ ਹੋ ਕਿਸੇ ਨੇ ਕੀਤਾ ਨਹੀਂ। ਆ ਜਿਹੜੀਆਂ ਲੇਡੀ ਆਉਂਦੀਆਂ, ਇਹ ਤਾਂ ਮੈਂ ਲਵਾਈਆਂ ਇੱਥੇ। ਜਿਹੜੀਆਂ ਬੀਬੀਆਂ ਸਾਡੀਆਂ ਪਾਰ ਜਾਂਦੀਆਂ, ਇਹਨਾਂ ਦੀ ਤਲਾਸ਼ੀ ਲੈਣ ਦੇ ਲਈ ਪਹਿਲਾਂ ਆਦਮੀ
ਜੀ
ਹੂੰ
ਤਲਾਸ਼ੀ ਲੈਂਦੇ ਸੀਗੇ।
ਜੀ ਜੀ
ਫਿਰ ਮੈਂ ਪਾਰਲੀਮੈਂਟ 'ਚ ਬੋਲਿਆ, ਉਸ ਤੋਂ ਬਾਅਦ ਬੀਬੀਆਂ ਇਹਨਾਂ ਨੇ ਭੇਜੀਆਂ।
ਜੀ। ਹਾਂ।
ਤਦੇ ਇਹਨਾਂ ਨੂੰ ਮੈਂ ਪੁੱਛਿਆ, ਇੱਥੇ ਬੀਬੀਆਂ ਆਉਂਦੀਆਂ ਜਦੋਂ ਇਹ ਬੀਬੀਆਂ ਪਾਰ ਜਾਂਦੀਆਂ?
ਹਾਂ, ਉਦੋਂ ਵੀ ਬੜੀ ਮੁਸ਼ਕਲ ਜਦੋਂ ਆਉਂਦੀ ਹੈ ਨਾ, ਉਦੋਂ ਵੀ ਸਾਨੂੰ ਪਹਿਲਾਂ ਤਾਂ ਜਾ ਕੇ ਹੈੱਡਕੁਆਟਰ ਦੱਸਣਾ ਪੈਂਦਾ।
ਹਾਂ ਹਾਂ
ਫਿਰ ਉਹ ਕਹਿੰਦੇ ਨਹੀਂ ਜੀ, ਉਹ ਤਾਂ ਛੁੱਟੀ ਤੇ ਗਈਆਂ ਨੇ।
ਹਾਂ
ਉਹ ਕਹਿੰਦੀਆਂ ਵੀ ਗਰਮੀ ਬੜੀ ਆ ਜੀ, ਉੱਥੇ ਬਹਿਣਗੀਆਂ ਕਿੱਥੇ, ਉੱਥੇ ਬਾਥਰੂਮਾਂ ਦੇ ਪ੍ਰਬੰਧ ਨਹੀਂ ਹੈਗੇ, ਉੱਥੇ ਪਾਣੀ ਦਾ ਉਹਨਾਂ ਦਾ ਪ੍ਰਬੰਧ ਨਹੀਂ ਪੀਣ ਲਈ, ਉਹ ਕਿੱਧਰ ਜਾਣਗੀਆਂ, ਛਾਵੇਂ ਬਹਿਣਗੀਆਂ, ਉਹਨਾਂ ਦੇ ਕਮਰਾ ਨਹੀਂ ਹੈਗਾ।
ਹਾਂ ਹਾਂ ਹਾਂ।
BSF ਦੇ ਜਿਹੜੇ ਜਵਾਨ, ਉਹ ਬੜੀ ਘੱਟ ਜਾ ਰਹੀ ਹੈ। ਜੇ ਮੰਨ ਲਓ ਵੀ 100 ਟੱਪਦੀ ਨਾ ਲੇਬਰ ਦੂਜੀ, ਤੇ ਇਹਦੇ ਵਿੱਚ 2-3 ਬੀਬੀਆਂ ਦਾ ਹੋ।
ਹੂੰ ਹਾਂ, ਇਦਾਂ।
ਪਹਿਲੇ ਤਾਂ ਗੱਲ ਉਹਨਾਂ ਜਾਣੇ, ਪਹਿਲਾ ਮੁੱਦਾ ਮੈਂ ਇਹੋ ਹੀ ਬਣਾਉਣਾ ਵੀ ਤੁਹਾਡੇ ਤੋਂ ਬਿਹਾਰੀ ਲੇਬਰ ਜਾਵੇਗੀ, ਪੰਜਾਬੀ ਜਾਵੇਗਾ ਤੇ ਲੇਡੀਜ਼ ਨਹੀਂ ਜਾਣ ਦੇਣੀ। ਮੇਨ ਮੁੱਦਾ ਸਾਡੇ ਕੋਲ ਇੰਨਾ ਹੈਗੇ ਨਹੀਂ ਪ੍ਰਬੰਧ ਹੀ, ਕਹਿੰਦੇ ਨਹੀਂ ਹੈਗਾ BSF ਦਾ ਜੀ।
ਹੂੰ,
ਹਾਂਜੀ,
ਕੀ ਪੰਜਾਬੀ ਲੇਡੀ ਨਹੀਂ ਜਾ ਸਕਦੀ?
ਨਹੀਂ, ਉਹ ਆਂਦੇ ਸਾਡੇ ਕੋਲ ਨਹੀਂ ਇੰਨਾ ਟਾਈਮ ਹੀ ਨਹੀਂ ਹੈਗਾ, ਜਿਹੜਾ ਅੰਦਰ ਇਹ ਬੀਬੀਆਂ ਜਾਣਗੀਆਂ ਨਾਲ ਬੱਚੇ ਆਹੀ ਕਿ ਨਹੀਂ ਜਾ ਕਲਾ ਸਕਦੇ।
ਹੂੰ,
ਹਾਂ ਹਾਂ।
ਹਾਂਜੀ, ਇਹ ਤਾਂ ਸਾਡੇ ਹੁਣ ਬਜ਼ੁਰਗਾਂ ਨੇ ਜਦੋਂ ਪਾਕਿਸਤਾਨ ਤੋਂ ਅਸੀਂ ਉੱਠ ਕੇ ਆਏ, ਸਾਡਾ ਪਿੰਡ ਜਾਮਣੇ, ਅਸੀਂ ਪਾਕਿਸਤਾਨ ਚੋਂ, ਉਦੋਂ ਸਾਨੂੰ ਫਿਰ ਜ਼ਮੀਨ ਇੱਥੇ ਅਲਾਟ ਹੋ ਗਈ ਸਾਨੂੰ।
ਹੂੰ ਹੂੰ
ਕੋਈ ਸਾਨੂੰ ਭਾਈ ਕੇ ਦਿਆਲਪੁਰੇ ਹੋਈ ਹੈ ਜੋ ਦਵਿੰਦਰਪਾਲ ਭੁੱਲਰ, ਉਹ ਸਾਡੇ ਚਾਚਾ ਜੀ ਨੇ।
ਹੂੰ। ਅੱਛਾ, ਵਾਹ ਵੀ ਵਾਹ, ਪ੍ਰੋਫੈਸਰ
ਹਾਂਜੀ ਹਾਂਜੀ ਹਾਂਜੀ
ਜਿਹੜੇ ਪ੍ਰਧਾਨ ਸਾਹਿਬ ਦੀ ਨਜ਼ਰ ਬੰਦ ਹੈ।
ਉਹ
ਹਾਂਜੀ, ਇਹ ਉਧਰ ਉਹਨਾਂ ਦੀ ਆਵਾਜ਼ ਆ ਰਹੀ ਹੈ?
ਹਾਂਜੀ, ਉਹਨਾਂ ਦੀ ਗੱਲ।
ਅੱਛਾ।
ਓਏ ਉਹਨਾਂ ਦਾ ਟਰੈਕਟਰ ਖੜਾ, ਉਹ ਖੇਤਾਂ 'ਚ ਕੰਮ ਕਰਨ ਡਏ, ਉਹ ਸ਼ਾਮ ਉਹ ਨਾਰਮਲ ਜਦੋਂ ਮਰਜ਼ੀ ਜਾਣ, ਜਦੋਂ ਮਰਜ਼ੀ ਆਉਣ।
ਆਵੇ ਵੇਖੋ ਟਰੈਕਟਰ ਉਹਨਾਂ ਦਾ ਖੜਾ। ਹੁਣ ਆਪਾਂ ਟਰੈਕਟਰ ਉੱਥੇ ਖੜਾ ਹੈ, ਆਪਾਂ ਆਪਣੀ ਪੈਲੀ 'ਚ ਟਰੈਕਟਰ ਵੀ ਨਹੀਂ ਰੱਖ ਸਕਦੇ। ਆਪਾਂ ਟਰੈਕਟਰ ਖੜਾ ਕੀਤਾ ਉਹਨਾਂ ਨੇ, ਕੱਲ੍ਹ ਹੀ ਖੜਾ ਕੀਤਾ।
ਆਪਣੇ ਅੱਗੇ ਦੀ ਛੱਡੋ, ਪਿੱਛੇ ਇਹਨਾਂ ਨੇ ਹੁਣ ਹੋਰ ਅੱਧੇ ਪੌਣੇ ਘੰਟੇ ਤੱਕ ਕਹਿਣਾ, ਪਿੱਛੋਂ ਇੱਥੋਂ ਆੜੇ ਲਾਗੇ ਲਾਗੇ ਜ਼ਮੀਨਾਂ ਇਹਨਾਂ 'ਚ ਵੀ ਕੱਢ ਦਿੰਦੇ ਵਾਪਸ। ਤਾਰੋਂ ਪਾਰ ਦੀ ਤਾਂ ਗੱਲ ਦੂਰ ਦੀ ਆ।
ਇੱਥੇ ਠੇਕੇ ਤੇ ਕੋਈ ਜ਼ਮੀਨ ਲੈਂਦੇ ਨਹੀਂ। ਇਹ ਸਾਡੇ ਹੁਣ ਆਪਦੀਆਂ ਜ਼ਮੀਨਾਂ, ਜਿੰਨੇ ਵੀ ਅੰਦਰ ਕਿਸਾਨ ਨੇ ਸਭ ਦੀ ਜ਼ਮੀਨ ਆਪਦੀ, ਕਿਸੇ ਨੂੰ ਕੋਈ ਠੇਕੇ ਤੇ ਨਹੀਂ।
ਹੂੰ ਹੂੰ ਹੂੰ।
ਅਤਬਾਰ ਨਹੀਂ ਜੀ ਰਿਹਾ ਸਿੱਖਾਂ ਦੇ ਉੱਤੇ, ਬਸ
ਹਾਂਜੀ
ਹਾਂਜੀ ਹਾਂਜੀ, ਇਹੋ ਗੱਲ ਹੀ ਹੈ ਜੀ।
ਗੱਲ ਤਾਂ ਇਹ।
ਤੇ ਇਹ ਇਹਨਾਂ ਨੇ ਇਹਨਾਂ ਦੇ ਵਾਸਤੇ ਹੀ ਤਾਂ ਆਪਣੇ ਗੁਰੂ ਨੇ ਸੀਸ ਦਿੱਤਾ ਸੀ, ਪਰ ਇਹ ਤਾਂ ਹੁਣ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ।
ਬਸ ਜੀ।
ਜਲੀਲ ਕਰਦੇ ਆ ਜੀ, ਮੁੱਕ ਦੀ ਗੱਲ ਜਿਹੜੀ ਵੀ ਜਲੀਲ ਕਰਦੇ ਆ।
ਹੂੰ ਹੂੰ। ਤੇ ਰੁੱਖ ਤੁਸੀਂ ਇਹਨਾਂ ਦੇ ਵੱਢ ਕੇ ਲਿਆਂਦੇ ਸੀ ਜਦੋਂ ਬੰਨ?
ਨਹੀਂ, ਉਹ ਆਪਣੇ ਹੀ ਜੀ, ਉਹ ਤਾਂ ਐਵੇਂ ਵੀਡੀਓ ਬਣ ਗਈ ਪੈ ਗਈ ਆ।
ਨਹੀਂ ਨਹੀਂ, ਆਪਣੇ ਜੀ ਆਪਣੇ। ਉਹ ਵੀਡੀਓ ਵੀ ਵੇਖੀ ਕਰਤਾ ਚੈਨਲ ਆ ਬਸ।
ਜਿੱਧਰ ਦੀ ਰੁੱਖ ਖਿੱਚ ਕੇ ਲਿਆਂਦੇ ਨਾ, ਵਿੱਚ ਝੋਨਾ ਰਿਹਾ ਵਿੱਚ।
ਆ ਜਿੱਧਰ ਦੀ ਉਹ ਟਾਹਲੀ
ਅੱਛਾ ਅੱਛਾ
ਆਹ ਰੁੱਖ ਵੱਢ ਕੇ ਕੁਛ ਇਧਰੋਂ ਲਿਆਉਂਦੇ ਰਹੇ ਆ ਲਾਗਿਓਂ ਲਾਗਿਓਂ।
ਵੱਢੀਆਂ ਉਹਨੇ, ਓਏ ਟਾਹਲੀ ਵੱਡੀਆਂ ਉਧਰ, ਉਹ ਟਾਹਲੀਆਂ, ਉਹ ਦੋ ਵੱਡੀਆਂ।
ਅੱਛਾ ਅੱਛਾ।
ਉਹਦਾ ਵੈਸੇ ਨਾਲ ਉਹਨਾਂ ਦਾ ਇੱਥੋਂ ਵੀਡੀਓ ਬਣੀਆਂ ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਵਾਲਿਆਂ ਨੇ ਐਵੇਂ ਵਿਊ ਲੈਣ ਦੇ ਮਾਰਿਆ ਹੀ। ਆਹ ਵੇ ਰੁੱਖ ਸਾਰੇ ਛਾਂਗ ਛਾਂਗ ਕੇ ਲਿਆਂਦੇ ਆ, ਉਹ ਪਿੱਛੋਂ ਤੱਕ ਖਿੱਚ ਕੇ ਪਾਣੀ ਦੇ ਵਿੱਚ ਹੀ ਲਿਆਉਂਦੇ ਰਹੇ ਖਿੱਚ ਕੇ।
ਉਧਰਲੇ ਬੰਦੇ ਵੀ ਇੱਧਰ ਆ ਗਏ ਸੀ।
ਨਹੀਂ ਜੀ ਨਹੀਂ,
ਨਹੀਂ ਜੀ ਨਹੀਂ ਨਹੀਂ ਨਾ, ਉਹ ਆਪਣੇ
ਉਹ ਉੱਥੇ ਖੜੇ ਰਹੇ।
ਆਪਣੇ ਹੀ ਸੀ ਉਹ, ਆਪਦੇ ਪਿੱਛੇ ਉਹ ਬੰਨ ਤੇ ਹੀ ਰਹੇ।
ਬੰਨ ਤੇ ਬੈਠੇ ਰਹੇ ਨੇ, ਉਹ ਆਪਦਾ ਵੇਖੀ ਗਏ ਆ, ਆਪਣੇ ਦਾ ਆ ਵੀ ਹੁਣ
ਹਾਂ,
ਉਹਨਾਂ ਨੂੰ ਕਿੱਥੋਂ ਇਹਨਾਂ ਆਉਣ ਦੇਣਾ ਇੱਥੇ ਬੀਐਸਐਫ ਵਾਲੇ,
ਪਿੰਡ ਦੇ ਬੰਦੇ ਆਪਣੇ ਟਰੈਕਟਰ ਲਾ ਕੇ ਜਿਹੜੀ ਕੋਈ ਮਿੱਟੀ ਪਾਈ ਆ ਆਪਣੇ ਲੱਗੇ।
ਆਪਣੇ ਲੱਗੇ।
ਉਹਨਾਂ ਨੂੰ ਕਿੱਥੋਂ ਇਹ ਆਪਣੇ ਬੰਦੇ ਨਹੀਂ ਬਰਦਾਸ਼ਤ ਕਰਦੇ, ਉਹਨਾਂ ਨੂੰ ਕਿੱਥੋਂ ਕਰਨਾ ਨਾ।
ਤੇ ਪਰ ਇੰਨਾ ਵੱਡਾ ਜਦੋਂ ਕੰਮ ਹੋਇਆ, ਹੁਣ ਆਪਾਂ ਸਾਰੇ ਆਏ ਆ, ਉਸ ਟਾਈਮ ਵੀ ਹੋਰ ਵੀ ਸੰਪਰਦਾਵਾਂ ਵੀ ਆਈਆਂ, ਸਮਾਜ ਸੇਵਕ ਵੀ ਆਏ ਆ, ਪਰ ਇੱਥੇ ਐਮਪੀ ਨੇ ਗੇੜਾ ਨਹੀਂ ਮਾਰਿਆ।
ਨਾ ਜੀ ਨਾ।
ਇਹ ਤਾਂ ਫਿਰ ਆਪਣਾ ਲਵਾਰਸ ਹੋ ਗਿਆ ਨਾ ਇਲਾਕਾ।
ਹਾਂਜੀ।
ਪ੍ਰਧਾਨ ਸਾਹਿਬ ਜੀ, ਤੁਸੀਂ ਘੱਗਰ ਦਰਿਆ ਤੇ ਡੀਸੀ ਸਾਹਿਬ ਦੇ ਸਿਰ ਤੇ ਬਹਿ ਕੇ ਤੁਸੀਂ ਘੱਗਰ ਦਰਿਆ ਨੂੰ ਮਜ਼ਬੂਤ ਕਰਾਇਆ ਹੈ, ਬਚਾਤਾ, ਉੱਥੇ ਉਹ ਟੁੱਟ ਨਹੀਂ ਸਕਿਆ।
ਬਚਾਤਾ ਐਤਕੀ। ਹਾਂ, ਉਹਨੂੰ ਹੁਣ ਮੈਡਲ ਦੇਣਾ ਹੈ ਇੱਕ ਚਾਂਦੀ ਦਾ।
ਹਾਂ, ਡੀਸੀ ਸਾਹਿਬ ਨੂੰ ਜੀ।
ਨਹੀਂ, ਉਹ ਕੀ ਹੈ ਨਾਂ ਉਹਦਾ, ਇਹ ਆਪਣੇ ਦਾ ਗਾਗਾ
ਗਾਗਾ।
ਹਾਂ, ਅੱਛਾ ਅੱਛਾ ਅੱਛਾ।
ਸਾਹਿਬ। ਹਾਂ,
ਤੇ ਪ੍ਰਧਾਨ ਸਾਹਿਬ ਜੀ, ਜੇ ਉਹ ਤੁਸੀਂ ਵੇਖੋ ਕਿੰਨਾ ਕਰਾਇਆ, ਤੇ ਆ ਵੀ ਤਾਂ ਹੋ ਸਕਦਾ ਸੀ।
ਹੋ ਸਕਦਾ
ਤੇ ਇਹ ਤਾਂ ਵੇਖੋ ਬਿਲਕੁਲ ਹੀ ਆ ਕੁਛ ਵੀ ਨਹੀਂ ਬੰਨ।
ਇਹ ਵੀ ਪਏ ਦੂਜਾ ਹੁਣ ਗਰਾਈਆਂ ਗਰੂਈਆਂ ਕਰਕੇ ਪਿੰਡੋਂ ਮਿੱਟੀ ਪਾਈ ਆ ਬਾਅਦ ਦੇ ਵਿੱਚ।
ਜੇ ਐਮਪੀ ਐਮਐਲਏ ਬੋਲਦਾ ਰਹੇ ਨਾ, ਫੇਰ ਇਹ ਚੌਕਸ ਹੋ ਜਾਂਦੇ ਆ।
ਹਾਂਜੀ ਹਾਂਜੀ ਜੀ।
ਤੇ ਜੇ ਕੋਈ ਬੋਲੇ ਹੀ ਨਾ ਤਾਂ ਫੇਰ ਇਹ
ਠੀਕ ਹੈ ਜੀ, ਅੱਗੇ ਜੀ।
ਚਲੀਏ। ਚਲੋ।
ਗਾਣਾ ਲਾ ਲਓ।